ਛੋਟੀ ਕਿ ਵੱਡੀ?
ਨਹੀਂ ਨਹੀਂ, ਵੱਡਾ ਉਹਨਾਂ ਦਾ।
ਵੱਡਾ ਬਣਾ ਲਓ ਫਿਰ ਟਰੈਕਟਰ ਜਿਹੜਾ ਉਹ
ਅੱਛਾ,
ਹਾਂ,
ਫੁੱਲ ਸਾਈਜ਼ ਵਾਲਾ ਜਿਹੜਾ।
ਵੱਡਾ ਜਿਹੜਾ ਹੈਗਾ ਉਹ ਤੁਹਾਡਾ ਸਾਢੇ ਤਿੰਨ ਲੱਖ ਤੋਂ ਉੱਪਰ ਆਉਣਾ ਸਮਾਨ ਤੁਹਾਡਾ।
ਕੋਈ ਗੱਲ ਨਹੀਂ, ਹਾਂ ਕੋਈ ਨਹੀਂ, ਬਣਾ ਦਾਂਗੇ।
ਹਾਂਜੀ,
ਕਿੰਨਾ ਟੋਟਲ ਕਿੰਨਾ ਬਣੂਗਾ ਐਸਟੀਮੇਟ
ਟੋਟਲ ਤੁਹਾਡਾ ਕੋਈ ਪੰਜ ਦੇ ਕਰੀਬ ਲਗਭਗ, ਸਾਰੀ ਮਿਹਨਤ ਮੁਹਨਤ ਪਾ ਕੇ ਟੋਟਲ।
ਵੱਡਾ ਤੇ ਛੋਟੀ ਬੇੜੀ?
ਹਾਂਜੀ, ਵੱਡਾ। ਛੋਟੀ ਬੇੜੀ ਕੋਈ ਡੇਢ ਕੁ ਲੱਖ ਦੀ ਤੁਹਾਡੀ ਤਿਆਰ ਹੋਏਗੀ ਜਿਹੜੀ ਇਹ ਕਹਿ ਰਿਹਾ।
ਅੱਛਾ, ਸਾਢੇ ਛੇ ਲੱਖ ਰੁਪਏ।
ਹਾਂਜੀ ਹਾਂਜੀ
ਅੱਛਾ, ਚਲੋ ਕੋਈ ਨਹੀਂ, ਤੁਹਾਨੂੰ ਮੈਂ ਹੋਰ ਪਹੁੰਚਾਉਣਾ, ਦੋ ਤਿੰਨ ਦਿਨ ਪਹੁੰਚਾ ਦੇਣੇ ਪੈਸੇ ਤੁਹਾਨੂੰ ਮੈਂ ਹੀ ਦੇਣੇ ਆ।
ਹਾਂਜੀ। ਚਲੋ ਸਮਾਨ ਸਾਡਾ ਆ ਜੇ, ਬਾਕੀ ਤਾਂ ਹੋਰ ਕੋਈ ਗੱਲ ਨਹੀਂ, ਬਾਕੀ ਭਾਵੇਂ ਦਸ ਦੇ ਬਾਅਦ 'ਚ ਪੇਮੈਂਟ ਆ ਜਾਵੇ, ਕੋਈ ਗੱਲ ਨਹੀਂ।
ਹਾਂ ਹਾਂ,
ਸਾਡੀਆਂ ਸਮਾਨ ਜੋਗੇ ਸਾਡੇ ਆਦਮੀ ਵਧੀਆ ਸਰ।
ਕੋਈ ਨਹੀਂ, ਕਰਾ ਦਾਂਗੇ।
ਠੀਕ ਹੈ ਸਰ, ਚਲੋ
ਹੋਰ ਮੈਂ ਡੇਢ ਦੋ ਲੱਖ ਰੁਪਏ ਕੱਲ੍ਹ ਪਰਸੋਂ ਨੂੰ ਦਊਂਗਾ ਤੁਹਾਨੂੰ।
ਆ ਚਲੋ ਠੀਕ ਹੈ।
ਮੈਂ ਚੰਡੀਗੜ੍ਹ ਜਾਣਾ, ਉੱਥੇ ਜਾਣ ਤੋਂ ਪਹਿਲਾਂ ਮੰਗੇ।
ਠੰਡਾ ਪੀ ਲਓ ਇੱਕ ਮਿੰਟ, ਆ ਜਾਓ ਆ ਜਾਓ।
ਨਹੀਂ ਨਹੀਂ, ਠੰਡਾ ਨਹੀਂ, ਨਹੀਂ ਨਹੀਂ ਨਹੀਂ, ਨਾ ਨਾ
ਮਾਂ ਚਰਨ ਪਾਓ ਸਾਡੀ ਵਰਕਸ਼ਾਪ 'ਚ, ਸਾਡੇ ਕੋਲ ਪਹਿਲੀ ਵਾਰ ਆਏ, ਅਸੀਂ ਤੁਹਾਡੇ ਬੜੇ ਪੁਰਾਣੇ ਗਾਹਕ ਹਾਂ।
ਨਹੀਂ ਨਹੀਂ, ਉਹ ਨਾ ਨਾ, ਮੈਨੂੰ ਪਤਾ, ਮੈਂ ਤਾਂ ਕਹਿੰਦਾ ਵੀ ਚੱਲ ਇਹਨਾਂ ਬੰਦਿਆਂ ਦਾ ਵਿਚਾਰਿਆਂ ਸੌ ਦੇ ਯਾਰ।
ਅੱਗੇ ਵੀਡੀਓ ਸਾਰੇ ਬਣਾਏ ਸਾਡੇ ਕੋਲ ਤਿੰਨ ਬੇੜੇ।
ਹਾਂ ਹਾਂ ਹਾਂ, ਉਹ ਇੱਥੋਂ ਬਣਾਏ ਸੀ ਤੁਹਾਡੇ ਕੋਲ।
ਹਾਂਜੀ, ਹਾਂਜੀ, ਇੱਥੋਂ ਬਣੇ ਸਰ, ਇੱਥੋਂ ਬਣੇ।
ਹਾਂ, ਪਰ ਮੈਂ ਤਾਂ ਕਰਕੇ ਆਵਾਂ, ਮੈਂ ਕਿਹਾ ਵੀ ਕੱਲ੍ਹ ਤਾਂ ਲੱਖ ਰੁਪਇਆ ਦਊਂਗਾ।
ਠੀਕ ਠੀਕ ਹੈ, ਬਹੁਤ ਧੰਨਵਾਦ ਤੁਹਾਡਾ।
ਸਮਝਦੇ ਕਿ ਗੱਲ? ਤੁਹਾਨੂੰ ਲੱਖ ਰੁਪਇਆ ਮਿਲ ਗਿਆ, ਇਹਨਾਂ ਦਾ ਵਾਅਦਾ ਕੀਤਾ ਵੀ ਸਵੇਰੇ ਲੱਖ ਰੁਪਇਆ ਮੈਂ ਦੇ ਦੂੰ ਉਹਨਾਂ ਨੂੰ।
ਠੀਕ ਹੈ, ਠੀਕ ਠੀਕ।
ਤੁਸੀਂ ਕਰ ਦਿਓ, ਬਾਕੀ ਵੀ ਕਰ ਦਿੰਦੇ ਕੋਈ।
ਕੋਈ ਨੀ, ਪਿੰਡ ਮੇਰਾ ਮਾਛੀ ਵਾਲਾ, ਹਰਜੀਤ ਸਿੰਘ ਸਰਪੰਚ ਦਾ ਮੈਂ ਭਰਾ ਹਾਂ ਵੱਡਾ, ਹਰਜੀਤ ਹਰਜੀਤ ਸਿੰਘ ਜਿਹੜੇ ਸਰਪੰਚ ਬਣੇ ਜਿਹੜੇ ਹੁਣ।
ਅੱਛਾ ਅੱਛਾ ਜੀ, ਸੋਨਾ ਦਾ ਹਾਂਜੀ, ਜਿਹੜੇ ਸਰਪੰਚ ਬਣੇ ਉਹਨਾਂ ਦੀ ਵਾਈਫ ਸਰਪੰਚ ਹੈ।
ਹਾਂਜੀ, ਵਾਈਫ ਸਿੰਘ।
ਹਾਂ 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 ਹਾਂ, ਨਹੀਂ ਕੋਈ ਨਹੀਂ, ਵਧੀਆ ਬਣਾ ਕੇ ਦਿਓ।
ਚਲੋ ਠੀਕ ਹੈ, ਸਭ ਲਿਆਓ।
ਹੈਂ ਹਾਂ। ਇਸ ਵੇਲੇ ਅਸੀਂ ਗੱਗੋਮਾਹਲ ਸਾਡੇ ਵਾਲਾ ਮਕੈਨੀਕਲ ਵਰਕਸ਼ਾਪ ਆ, ਇਹ ਟਰਾਲੀਆਂ ਬਣਾਉਂਦੇ ਆ, ਬੇੜੇ ਬਣਾਉਂਦੇ ਆ। ਤੇ ਮੈਂ ਕੱਲ੍ਹ ਅਨਾਉਂਸ ਕਰਕੇ ਆਇਆ ਸੀਗਾ ਸ਼ਾਹਪੁਰ ਚੌਂਕੀ ਦੇ ਅੱਗੇ ਜਾ ਕੇ, ਬਲਬੱਦੇ ਦੇ ਦਰਿਆ ਦੇ ਸਾਡੇ ਕਿਸਾਨ ਭਰਾ ਸੀਗੇ, ਸਰਪੰਚ ਸਾਹਿਬ ਨਾਲ ਨੇ, ਤੇ ਮੈਂ ਇਹਨਾਂ ਨੂੰ ਕਿਹਾ ਕਿ ਅਸੀਂ ਬੇੜਾ ਬਣਾ ਦਿੰਦੇ ਹਾਂ। ਔਰ ਮੈਂ ਕੱਲ੍ਹ ਇਹਨਾਂ ਨੂੰ ਫੋਨ ਤੇ ਕਿਹਾ ਕਿ ਮੈਂ ਕੱਲ੍ਹ ਤੁਹਾਨੂੰ ਲੱਖ ਰੁਪਈਆ ਦੇ ਕੇ ਜਾਊਂਗਾ। ਸੋ ਮੈਂ ਅੱਜ ਬੈਂਕ ਚੋਂ ਪੈਸੇ ਕਿਸੇ ਕੋਲੋਂ ਲੈ ਕੇ, ਅੱਜ ਤੇ ਛੁੱਟੀ ਸੀਗੀ, ਕਿਸੇ ਕੋਲੋਂ ਪੈਸੇ ਲੈ ਕੇ ਤੇ ਮੈਂ ਮਤਲਬ ਵਾਲਾ ਸਾਹਿਬ ਜਿਹੜੇ ਇਹਦੇ ਮਤਲਬ ਮਾਲਕ ਨੇ, ਇਹਨਾਂ ਨੂੰ ਮੈਂ ਦੇ ਦਿੱਤੇ ਆ। ਸੋ ਜਿਹੜਾ ਬੇੜਾ ਬਣਨਾ ਸ਼ੁਰੂ ਹੋ ਜਾਊਗਾ ਤੇ ਦੋ ਹਫ਼ਤਿਆਂ ਦੇ ਵਿੱਚ ਇਹਨਾਂ ਨੇ ਕਿਹਾ ਕਿ ਬੇੜਾ ਅਸੀਂ ਬਣਾ ਕੇ ਦਾਂਗੇ। ਸੋ ਕਿਸਾਨਾਂ ਨੂੰ ਜਿਹੜਾ ਅੱਗੇ ਜਾਣ ਲਈ ਟਰੈਕਟਰ ਟਰਾਲੀਆਂ ਖੜ ਲਈ ਉਹ ਵਧੀਆ ਕੰਮ ਹੋ ਜਾਊਗਾ। ਦੋ ਹਫ਼ਤੇ ਦੇ ਵਿੱਚ ਵਿੱਚ ਆਪਾਂ ਬੇੜਾ ਉੱਥੇ ਪਹੁੰਚਾ ਦਿਆਂਗੇ।
ਬੇੜੀ ਇੱਕ
ਇੱਕ ਬੇੜੀ ਆ ਨਾਲ, ਛੋਟੀ ਬੇੜੀ ਤੇ ਇੱਕ ਬੇੜਾ, ਦੋ ਚੀਜ਼ਾਂ ਆਪਾਂ ਇਹਨਾਂ ਨੂੰ ਦੇਣੀਆਂ। ਠੀਕ ਹੈ ਨਾ? ਹਾਂ, ਲੰਬਾ ਕਿੰਨਾ ਹੋ ਜਾਂਦਾ?
ਲੰਮਾ ਬਤਾਲੀ ਚੁਤਾਲੀ ਫੁੱਟ ਇੱਥੇ ਉਹ ਚਾਦਰਾਂ ਹਿਸਾਬ ਨਾਲ, ਚਾਦਰਾਂ ਕੋਈ ਤੇਰਾਂ ਫੁੱਟ ਆ ਜਾਂਦੀ, ਕੋਈ ਚੌਦਾਂ ਫੁੱਟ ਆ ਜਾਂਦੀ ਆ।
ਵਧੀਆ ਫਿਰ। ਹਾਂ,
ਜਿੰਨੀਆਂ ਚਾਦਰਾਂ ਉਹ ਤਿੰਨ ਤਿੰਨ ਚਾਦਰਾਂ ਜੋੜਨੀ ਪੈਂਦੀਆਂ ਨੇ।
ਅੱਛਾ,
ਹਾਂਜੀ ਹਾਂਜੀ।
ਨਾ ਨਾ ਕੋਈ ਨਹੀਂ, ਬਣਾ ਦਿਓ, ਬਣਾ ਵਧੀਆ ਬਣਾ ਕੇ ਦਿਓ।
ਅੱਗੇ ਇੱਕ ਆਪਣਾ ਇਹ ਥਾਣੇ ਕੋਲ ਬਣਿਆ ਪੰਤਾਲੀ ਫੁੱਟ ਲੰਮਾ।
ਅੱਛਾ,
ਉਹਦੇ 'ਚ ਇਹ ਵੀ ਕਿਸੇ ਵੇਲੇ ਮੰਨ ਲਓ ਦੋ ਤਿੰਨ ਟਰੈਕਟਰ ਵੀ ਲ- ਇਕੱਠੇ ਵਾੜ ਦਈਦੇ ਜਦੋਂ।
ਹਾਂਜੀ, ਵਾਦੀ ਵਾਦੀ।
ਨਹੀਂ, ਟਰੈਕਟਰ ਟਰਾਲੀ ਦੇ ਇੱਕ ਮਗਰ ਟਰੈਕਟਰ ਵੀ ਆ ਜਾਂਦਾ ਹੈ।
ਹਾਂ, ਇੱਕ ਟਰੈਕਟਰ ਟਰਾਲੀ ਜੋੜ ਕੇ ਇੱਕ ਟਰੈਕਟਰ ਟਰਾਲੀ ਨਾਲ ਵਾੜ ਕੇ ਆ ਜਾਂਦੀ
ਹਾਂਜੀ ਹਾਂਜੀ, ਆ ਜਾਂਦੀ,
ਮੰਨ ਲਓ।
ਜੀ।
ਹਾਂਜੀ
ਹਾਂ,
ਪਰ ਸੀਜ਼ਨ 'ਚ ਕਿਸੇ ਵੇਲੇ ਮੁੜ ਕੇ ਫਿਰ ਘੜੀ ਘੜੀ ਗੇੜੇ ਲਾਉਣ ਨਾਲੋਂ ਨਾ, ਜਿਹੜਾ ਜੇ ਪੰਤਾਲੀ ਫੁੱਟ ਬਣਾਓਗੇ ਨਾ ਤੇ ਉਹਦੇ ਵਿੱਚ ਮੰਨ ਲਓ ਇੱਕ ਟਰੈਕਟਰ, ਇੱਕ ਟਰਾਲੀ, ਇੱਕ ਟਰੈਕਟਰ ਮਗਰ ਹੋਰ ਲੱਗ ਸਕਦਾ।
ਹਾਂਜੀ ਹਾਂਜੀ। ਚਲੋ ਪੰਤਾਲੀ ਕਰ ਦਾਂਗੇ, ਕੋਈ ਗੱਲ ਨਹੀਂ। ਹਾਂਜੀ ਹਾਂਜੀ।
ਲਵਾ ਲਓ ਯਾਰ, ਜੋ ਲਵਾਉਣਾ ਲਵਾ ਲਓ ਜੀ, ਬਸ ਕਿਸਾਨਾਂ ਦਾ ਫਾਇਦਾ ਹੋਣਾ ਚਾਹੀਦਾ, ਬਾਕੀ ਛੱਡ ਦਿਓ ਗੱਲਾਂ ਤੁਸੀਂ, ਠੀਕ ਹੈ ਕਿ ਨਹੀਂ ਗੱਲ?
ਕੋਈ ਨਹੀਂ, ਕੋਈ ਨਹੀਂ ਸਰ। ਬਿਲਕੁਲ ਜੀ, ਬਿਲਕੁਲ ਜੀ, ਠੀਕ ਹੈ।
ਕਿਉਂਕਿ ਇਹਨਾਂ ਦਾ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਵਿਚਾਰਿਆਂ ਦਾ, ਤੇ ਚਲੋ ਆਪਾਂ ਇੰਨੀ ਇੱਕ ਇਹਨਾਂ ਦੀ ਮਦਦ ਕਰ ਦਾਂਗੇ ਤੇ ਥੋੜਾ ਅੱਗੇ ਜਾਣ ਜੂਨ ਦਾ ਇਹਨਾਂ ਨੂੰ ਸੌਖ ਹੋ ਜੂ।
ਇੰਨਾ ਜ਼ਿਆਦਾ।
ਨਹੀਂ ਤੇ ਵਿਚਾਰਿਆਂ ਦੀ ਲੰਗਰ ਲਈ ਹੁੰਦੀ, ਉਹਨਾਂ ਕੋਲ ਕੋਈ ਕੱਖ ਨਹੀਂ ਹੈਗਾ ਉੱਥੇ। ਇਹ ਤਾਂ ਕੱਲ੍ਹ ਉਹ ਠੇਕੇਦਾਰ ਦਾ ਲਈ ਫਿਰਦੇ, ਮੈਂ ਕਿਹਾ ਯਾਰ ਅਸੀਂ ਫੇਰ ਬਣਾ ਦਿੰਦੇ ਤੁਹਾਨੂੰ, ਕੋਈ ਗੱਲ ਨਹੀਂ, ਠੀਕ ਹੈ ਕਿ ਆਹ।
ਚਲੋ ਉਹ ਤਾਂ ਠੇਕੇਦਾਰ ਲੈ ਹੀ ਜਾਣਾ ਜੀ ਅੱਜ ਉਹਨੇ।